ਕੇ ਲੋਕ ਆਉਣ ਲੱਗ ਪਏ। ਕੱਲ ਜਦੋਂ ਅਸੀਂ ਵੇਖਿਆ ਕਿ ਟੋਲੀਆਂ ਦੀਆਂ ਟੋਲੀਆਂ ਲੋਕ ਆਉਣ ਲੱਗ ਪਏ, ਦਾਨ ਲਿਆਉਣ ਲੱਗ ਪਏ ਲੋਕੀ, ਦਸਵੰਧ ਲਿਆਉਣ ਲੱਗ ਪਏ, ਭੇਟਾਂ ਲਿਆਉਣ ਲੱਗ ਪਏ। ਤਾਂ ਇੱਥੇ ਆਪਾਂ ਵੇਖਿਆ ਸੀ ਪਰਮੇਸ਼ਰ ਦੇ ਪਾਕ ਕਲਾਮ ਚੋਂ ਕਿ ਸਫੀਰਾ, ਹੰਨਾ ਤੇ ਸਫੀਰਾ ਨੇ ਵੀ ਦਾਨ ਲਿਆਂਦਾ ਆ, ਆਪਣੀ ਮਿਲਕ ਵੇਚ ਕੇ, ਪਰ ਪੂਰਾ ਨਹੀਂ ਲਿਆਂਦਾ। ਜੋ ਮਨ ਵਿੱਚ ਠਾਣਿਆ ਉਹ ਕਰੋ, ਵੇਖੋ ਵੇਖੀ ਨਹੀਂ ਭਗਤ ਬਣਿਆ ਜਾਣਾ। ਭਗਤ ਬਣਨਾ ਆ ਤੇ ਆਪ ਮਿਹਨਤ ਕਰਨੀ ਪੈਣੀ। ਜਦੋਂ ਇਹ ਕਲੀਸਿਆ ਵੱਧ ਗਈ ਤੇ ਘਰੋਂ ਘਰੀ, ਜਿੱਦਾਂ ਘਰ 'ਚ ਹਾਊਸ ਮੀਟਿੰਗ ਹੁੰਦੀ ਹੈ ਨਾ, ਜਿੱਦਾਂ ਘਰਾਂ 'ਚ ਮੀਟਿੰਗਾਂ ਹੋਣ ਲੱਗ ਪਈਆਂ, ਚਰਚ 'ਚ ਉਪਦੇਸ਼ ਹੁੰਦਾ ਸੀ, ਤਾਂ ਕਲੀਸਿਆ ਰੋਜ਼ ਵੱਧਦੀ ਸੀ। ਕਿੱਦਾਂ? ਟੋਲੀਆਂ ਦੇ ਨਾਲ, ਟੋਲੀਆਂ ਬਣ ਕੇ ਲੋਕ ਆਉਣ ਲੱਗ ਪਏ। ਤੇ ਜਦੋਂ ਕਲੀਸਿਆ ਵੱਧ ਗਈ ਤੇ ਫਿਰ ਉੱਥੇ ਸੇਵਾਦਾਰਾਂ ਦੀ ਜ਼ਰੂਰਤ ਪਈ। ਹਾਲੇਲੂਇਆ। ਵਲੰਟੀਅਰ ਦੀ ਜ਼ਰੂਰਤ ਪਈ। ਫਿਰ ਪਰਮੇਸ਼ਵਰ ਦੇ ਚੇਲਿਆਂ ਨੇ ਸਲਾਹ ਕਰ ਲਈ ਕਿ ਚੰਗਾ ਨਹੀਂ ਹੈ ਕਿ ਅਸੀਂ ਪ੍ਰਚਾਰ ਸੁਣਾਉਣਾ ਛੱਡ ਕੇ ਤੁਹਾਨੂੰ ਖਵਾਉਣ ਪਿਆਉਣ ਦੀ ਟਹਿਲ ਸੇਵਾ 'ਚ ਲੱਗੇ ਰਹੀਏ, ਪ੍ਰਾਰਥਨਾ ਛੱਡ ਕੇ, ਕਿਉਂਕਿ ਲੋਕ ਦਿਨੋਂ ਦਿਨ ਵਧਦੇ ਜਾਂਦੇ ਸੀ। ਫਿਰ ਉਹਨਾਂ ਨੇ ਕਿਹਾ ਕਿ ਇੱਕ ਸੱਤ ਨੇਕ ਨਾਮ ਬੰਦੇ ਤੁਸੀਂ ਜਿਹੜੇ ਆਪਣੇ ਵਿੱਚੋਂ ਚੁਣ ਲਓ, ਜਿਹੜੇ ਇਹ ਸੇਵਾ ਨੂੰ ਨਿਭਾਉਣਗੇ। ਤਾਂ ਅਸੀਂ ਪੜਾਂਗੇ ਅੱਜ ਰਸੂਲਾਂ ਦੇ ਕਿਤਾਬ ਛੇ ਅਧਿਆਇ।
ਹਾਲੇਲੂਇਆ। ਓਨੀ ਦਿਨੀਂ ਜਦ ਚੇਲੇ ਬਹੁਤ ਹੁੰਦੇ ਜਾਂਦੇ ਸਨ।
ਉਨੀ ਦਿਨੀ, ਕਿੰਨੀ ਦਿਨੀ? ਜਦੋਂ ਪਤਰਸ ਪ੍ਰਚਾਰ ਕਰ ਰਿਹਾ ਸੀ, ਪਹਿਲੀ ਕਲੀਸਿਆ ਖੜੀ ਹੋ ਰਹੀ ਸੀ। ਪਹਿਲੀ ਖੜੀ ਕਲੀਸਿਆ ਕਿੱਥੇ ਖੜੀ ਹੋਈ? ਯਰੂਸ਼ਲਮ 'ਚ। ਹਾਲੇਲੂਇਆ, ਹਾਲੇਲੂਇਆ। ਤੇ ਯਰੂਸ਼ਲਮ 'ਚ ਪਹਿਲੀ ਕਲੀਸਿਆ ਜਿਹੜੀ ਸੀ, ਉਹਦਾ ਵਿਸਥਾਰ ਹੋਣਾ ਸ਼ੁਰੂ ਹੋ ਗਿਆ। ਦੋ ਤਿੰਨ ਵਾਰੀ ਆਪਾਂ ਵੇਖ ਲਿਆ ਕਿ ਚੇਲਿਆਂ ਦੀ ਪੇਸ਼ੀ ਹੋ ਗਈ ਹੈ, ਤੇ ਜਿਹੜੇ ਉੱਥੋਂ ਦੇ ਅਧਿਕਾਰੀ ਆ, ਧਰਮ ਗ੍ਰੰਥੀ ਆ, ਉਹ ਕਹਿ ਰਹੇ ਨੇ ਵੀ ਤੁਸੀਂ ਇਸ ਨਾਮ ਦੇ ਉੱਤੇ ਪ੍ਰਚਾਰ ਨਹੀਂ ਕਰਨਾ। ਪਰ ਪੰਜ ਚੈਪਟਰ 'ਚ ਆਪਾਂ ਕੱਲ ਵੇਖਿਆ ਕਿ ਉਹ ਕਹਿੰਦੇ ਤੁਸੀਂ ਤੇ ਆਪਣੀ ਸਿੱਖਿਆ ਨਾਲ ਪੂਰਾ ਯਰੂਸ਼ਲਮ ਭਰ ਦਿੱਤਾ ਵਾ। ਹਾਂਜੀ, ਅਸੀਂ ਤੁਹਾਨੂੰ ਕਿਹਾ ਸੀ ਕਿ ਇਹਦਾ ਪ੍ਰਚਾਰ ਨਹੀਂ ਕਰਨਾ। ਸਤਾਵ ਪਹਿਲੀ ਕਲੀਸਿਆ 'ਚ ਵੀ ਤੇ ਅੱਜ ਵੀ ਹੈਗੇ। ਹਾਂਜੀ।
ਤਾਂ ਯੂਨਾਨੀ ਯਹੂਦੀ ਇਬਰਾਨੀਆਂ ਉੱਤੇ ਬੁੜਬੁੜਾਉਣ ਲੱਗੇ, ਕਿਉਂ ਜੋ ਦਿਨ ਦਿਨ ਦੀ ਟਹਿਲ ਵਿੱਚ ਉਹਨਾਂ ਦੀਆਂ ਵਿਧਵਾਵਾਂ ਦੀ ਸੁਧ ਲੈਂਦੇ ਸਨ, ਨਹੀਂ ਲੈਂਦੇ ਸਨ।
ਹੂੰ ਕਿਉਂਕਿ ਉੱਥੇ ਇੱਕ ਵਿਵਾਦ ਚੱਲਣ ਡਿਆ ਪਿਆ ਸੀ ਖਾਣ ਪੀਣ ਤੋਂ ਲੈ ਕੇ, ਚੀਜ਼ਾਂ ਵੰਡਣ ਤੋਂ ਲੈ ਕੇ, ਕਿਉਂਕਿ ਚਰਚ ਵਿੱਚ ਪਹਿਲਾਂ ਤੋਂ ਹੀ ਹੈਲਪ ਜਿਹੜੀ ਉਹ ਕੀਤੀ ਗਈ ਹੈ ਵਿਧਵਾ ਦੀ, ਯਤੀਮ ਦੀ। ਉੱਥੇ ਵਿਵਾਦ ਵਾਲੇ ਲੋਕ ਖੜੇ ਹੋ ਗਏ, ਦੋ ਪਾਰਟੀਆਂ ਬਣ ਗਈਆਂ, ਤੇ ਉਹ ਕੁਝ ਲੋਕ ਕਹਿਣ ਲੱਗ ਪਏ ਕਿ ਯਾਰ ਤੁਸੀਂ ਸਾਡੇ ਜਿਹੜੇ ਆ ਉਹਨਾਂ ਦੀ ਤੁਸੀਂ ਸੁੱਧ ਨਹੀਂ ਲੈਂਦੇ ਤੇ ਬਾਕੀਆਂ ਨੂੰ ਤੁਸੀਂ ਇਦਾਂ ਕਰਦੇ ਜੇ।
ਫਿਰ ਉੱਥੇ ਉਹਨਾਂ ਨੇ ਪ੍ਰਾਰਥਨਾ ਕੀਤੀ ਪ੍ਰਭੂ ਦੇ ਦਾਸਾਂ ਨੇ, ਤੇ ਅੱਜ ਮੈਂ ਤੁਹਾਨੂੰ ਦੱਸਦਾ ਆ ਕਿ ਤੀਜੇ ਲੋਕ ਖੜੇ ਹੋਣੇ ਆ। ਪਹਿਲਾਂ ਪ੍ਰਭੂ ਯਿਸੂ ਮਸੀਹ ਖੁਦ ਪ੍ਰਚਾਰ ਕਰ ਰਿਹਾ ਸੀ, ਫਿਰ ਉਹਨੇ ਬਾਰਾਂ ਚੇਲੇ ਖੜੇ ਕਰ ਦਿੱਤੇ। ਹੁਣ ਅੱਜ ਚੇਲਿਆਂ ਨੇ ਅਗਾੜੀ ਚੇਲੇ ਖੜੇ ਕਰ ਦੇਣੇ ਆ। ਹਾਲੇਲੂਇਆ। ਚੇਲਿਆਂ ਤੋਂ ਚੇਲੇ ਅੱਗੇ ਵਧਦੇ ਆਏ ਤੇ ਅੱਜ ਅਸਾਂ ਸਭ ਦੇ ਤੱਕ ਪਹੁੰਚ ਗਏ ਹੋਏ ਆ। ਅੱਜ ਤੀਸਰਾ ਜਿਹੜਾ ਸਟੈਪ ਵਾ ਉਹ ਚੱਲਣਾ ਆ ਕਿ ਉਹਨਾਂ ਨੇ ਤੀਸਰਾ ਜਿਹੜੇ ਲੋਕ ਆ ਉਹ ਖੜੇ ਕਰਨੇ ਆ। ਕਿੰਨੇ ਲੋਕ? ਸੱਤ ਲੋਕ। ਹਾਲੇਲੂਇਆ। ਹਾਂਜੀ।
ਤਦ ਉਹਨਾਂ ਬਾਰਾਂ ਨੇ ਚੇਲਿਆਂ ਦੀ ਸੰਗਤ ਨੂੰ ਕੋਲ ਸੱਦ ਕੇ ਆਖਿਆ, ਇਹ ਚੰਗੀ ਗੱਲ ਨਹੀਂ ਜੋ ਅਸੀਂ ਪਰਮੇਸ਼ਰ ਦਾ ਵਚਨ ਛੱਡ ਕੇ ਖਿਲਾਉਣ ਪਿਲਾਉਣ ਦੀ ਟਹਿਲ ਕਰੀਏ।
ਹਾਂ, ਇਹ ਚੰਗੀ ਗੱਲ ਨਹੀਂ।
ਸੋ
ਚੇਲਿਆਂ ਨੇ, ਬਾਰਾਂ ਚੇਲਿਆਂ ਨੇ ਲੋਕਾਂ ਨੂੰ ਕੋਲ ਸੱਦਿਆ ਤੇ ਕਿਹਾ ਇਹ ਚੰਗੀ ਗੱਲ ਨਹੀਂ ਵੀ ਆਪਾਂ ਤੁਹਾਡੀ ਖਿਲਾਉਣ ਪਾਉਣ ਦੀ ਸੇਵਾ ਵਿੱਚ ਲੱਗੇ ਰਹੀਏ ਤੇ ਪ੍ਰਚਾਰ ਨਾ ਕਰੀਏ। ਹਾਂਜੀ।
ਸੋ ਭਾਈਓ, ਆਪਣੇ ਵਿੱਚੋਂ ਸੱਤ ਨੇਕ ਨਾਮ ਆਦਮੀਆਂ ਨੂੰ, ਜਿਹੜੇ ਆਤਮਾ ਅਤੇ ਬੁੱਧ ਨਾਲ ਭਰਪੂਰ ਹੋਣ, ਚੁਣ ਲਵੋ। ਕੀ ਆਮੀਨ।
ਆਮੀਨ। ਕਿਹੜੇ ਬੰਦੇ ਚੁਣਨੇ ਆ?
ਆਤਮਾ ਤੇ ਬੁੱਧ।
ਉਹਨਾਂ ਦੀ ਕੁਆਲਿਟੀ ਹੋਣੀ ਚਾਹੀਦੀ ਆ, ਆਤਮਿਕ ਹੋਣੇ ਚਾਹੀਦੇ ਆ ਤੇ ਕਿਹੜੇ ਹੋਣੇ ਚਾਹੀਦੇ ਆ? ਬੁੱਧਵਾਨ ਹੋਣੇ ਚਾਹੀਦੇ ਆ। ਇਹ ਨਹੀਂ ਵੀ ਸੋਹਣੇ ਵਸਤਰ ਪਾਏ ਹੋਣ, ਸਮਰਪਣ ਹੋਵੇ, ਸੋਹਣਾ ਬੰਦਾ ਹੋਵੇ ਤੇ ਉਹ ਅਮੀਰ ਹੋਵੇ ਤਾਂ ਆਪਾਂ ਉਹਨੂੰ ਲੀਡਰ ਬਣਾਈਏ। ਨਹੀਂ, ਪ੍ਰਭੂ ਦੀ ਆਤਮਾ ਕਹਿ ਰਹੀ ਆ ਉਹ ਬੰਦੇ ਚੁਣਨੇ ਆ ਜਿਹੜੇ ਆਤਮਾ ਨਾਲ ਭਰਪੂਰ ਹੋਣ, ਸਮਰਪਣ ਦੇਣ ਵਾਲੇ ਹੋਣ, ਦੂਜਿਆਂ ਦੀ ਟਹਿਲ ਸੇਵਾ ਕਰਨ ਵਾਲੇ ਹੋਣ, ਦੂਜਿਆਂ ਦਾ ਭਲਾ ਕਰਨ ਵਾਲੇ ਹੋਣ। ਇਹ ਨਹੀਂ ਕਿ ਉਹ ਸਪੋਰਟ ਲੈ ਆਉਣ, ਤੋੜ ਦੇਣ ਕਲੀਸਿਆ। ਦਿਲ 'ਚ ਕੁਝ ਹੋਰ ਹੋਵੇ ਤੇ ਬੁੱਲਾਂ ਤੇ ਕੁਝ ਹੋਰ ਹੋਵੇ। ਹਾਲੇਲੂਇਆ। ਭਾਈਓ, ਆਪਣੇ ਵਿੱਚੋਂ ਸੱਤ ਨੇਕ ਨਾਮ ਬੰਦੇ ਚੁਣੋ ਜਿਹੜੇ ਕਾਹਦੇ ਨਾਲ ਭਰਪੂਰ ਹੋਣ? ਆਤਮਾ ਤੇ ਬੁੱਧ ਨਾਲ ਭਰਪੂਰ ਹੋਣ। ਚੁਣ ਲਓ ਤੇ ਇਸ ਕੰਮ ਦੇ ਠਹਿਰਾਓ। ਹਾਂਜੀ।
ਕਿ ਅਸੀਂ ਉਹਨਾਂ ਨੂੰ ਇਸ ਕੰਮ ਉੱਤੇ ਠਹਿਰਾਈਏ, ਪਰ ਅਸੀਂ ਪ੍ਰਾਰਥਨਾ ਵਿੱਚ ਅਤੇ ਵਚਨ ਦੀ ਸੇਵਾ ਵਿੱਚ ਲੱਗੇ ਰਹਾਂਗੇ।
ਅਸੀਂ ਕੀ ਕਰਾਂਗੇ? ਅਸੀਂ ਪ੍ਰਾਰਥਨਾ ਕਰਾਂਗੇ ਤੇ ਕਿਉਂਕਿ ਪ੍ਰਾਰਥਨਾ ਹੀ ਸਭ ਤੋਂ ਵੱਡੀ ਪਾਵਰ ਆ।
ਪ੍ਰਾ
ਕ੍ਰਿਸਚੀਅਨਿਟੀ ਦੀ ਸਭ ਤੋਂ ਵੱਡੀ ਪਾਵਰ ਪ੍ਰਾਰਥਨਾ। ਹਾਂਜੀ।
ਇਹ ਗੱਲ ਸਾਰੀ ਸੰਗਤ ਨੂੰ ਚੰਗੀ ਲੱਗੀ ਅਤੇ ਉਹਨਾਂ ਨੇ ਇਸਤੀਫਾਨ ਨਾਮੇ ਇੱਕ ਪੁਰਸ਼ ਨੂੰ, ਜਿਹੜਾ ਨਿਹਚਾ ਅਤੇ ਪਵਿੱਤਰ ਆਤਮਾ ਨਾਲ ਭਰਪੂਰ ਸੀ, ਅਤੇ ਫਿਲਿੱਪਸ ਅਤੇ ਕ੍ਰੋ ਪ੍ਰੋਖੋਰਸ ਅਤੇ ਨਿਕਾਨੂਰ ਅਤੇ ਤਿਮੋਨ ਅਤੇ ਪਰਮਨਾਸ ਅਤੇ ਨਿਕਲਾਉਸ ਨੂੰ, ਜੋ ਅੰਤਾਕੀਆ ਦਾ ਇੱਕ ਯਹੂਦੀ ਮੁਰੀਦ ਸੀ, ਚੁਣਿਆ।
ਇਹ ਸੱਤ ਬੰਦੇ ਜਿਹੜੇ ਨੇ ਉਹਨਾਂ ਚੁਣ ਲਏ ਨੇ ਤੇ ਇਹਨਾਂ ਵਿੱਚੋਂ ਇਸਤਾਫਾਨ ਜਿਹੜਾ ਆ, ਉਹਨੇ ਫਿਰ ਧਮਾਲ ਪਾਈ ਪੂਰੀ, ਕਿਉਂਕਿ ਇਹਨਾਂ ਚੇਲਿਆਂ ਨੇ ਉਹਨਾਂ ਦੇ ਸਿਰ ਉੱਤੇ ਹੱਥ ਰੱਖੇ ਸੀ ਦੁਆ ਕਰਕੇ ਤੇ ਉਹਨਾਂ ਨੂੰ ਪ੍ਰਭੂ ਦੇ ਹੱਥ ਵਿੱਚ ਸੌਂਪ ਦਿੱਤਾ ਸੀ। ਤਾਂ ਜਿਹੜਾ ਇਸਤਾਫਾਨ ਆ, ਉਹ ਉਪਦੇਸ਼ ਦੇਣ ਵਿੱਚ ਡਾਢਾ ਮਾਹਿਰ ਹੋ ਗਿਆ। ਉਹਦੇ ਸ਼ਬਦਾਂ ਦੁਆਰਾ, ਉਹਦੇ ਪ੍ਰਾਰਥਨਾ ਦੁਆਰਾ ਧਮਾਲ ਪੈ ਗਈ ਇਲਾਕੇ 'ਚ। ਹਾਂਜੀ।
ਅਤੇ ਉਹਨਾਂ ਅਤੇ ਉਹਨਾਂ ਨੂੰ ਰਸੂਲਾਂ ਦੇ ਅੱਗੇ ਖੜਾ ਕੀਤਾ ਅਤੇ ਉਹਨਾਂ ਨੇ ਪ੍ਰਾਰਥਨਾ ਕਰਕੇ ਉਹਨਾਂ ਉੱਤੇ ਹੱਥ ਰੱਖੇ। ਤਾਂ ਪਰਮੇਸ਼ਰ ਦਾ ਵਚਨ ਫੈਲਦਾ ਗਿਆ ਅਤੇ ਅਤੇ ਯਰੂਸ਼ਲਮ ਵਿੱਚ ਚੇਲਿਆਂ ਦੀ ਗਿਣਤੀ ਬਹੁਤ ਵੱਧਦੀ ਜਾਂਦੀ ਸੀ।
ਕਿੰਨੀ ਗਿਣਤੀ? ਬਹੁਤ ਵੱਧਦੀ ਜਾਂਦੀ ਸੀ। ਸੱਤਾਂ ਤੋਂ ਗਾਂਹ ਅੱਗੇ ਬਹੁਤ ਹੋ ਗਏ। ਹੁਣ ਸੱਤਾਂ ਤੋਂ ਗਾਂਹ ਅੱਗੇ ਗਿਣਤੀ ਛੱਡ ਦਿੱਤੀ ਉਹਨਾਂ ਨੇ। ਹਾਲੇਲੂਇਆ।
ਹਾਲੇਲੂਇਆ।
ਹਰ ਦਿਨ ਜਿਹੜੇ ਚੇਲੇ ਆ, ਬਾਰਾਂ ਚੇਲੇ ਆ, ਉਹ ਉਹਨਾਂ ਉੱਤੇ ਹੱਥ ਰੱਖਦੇ ਆ ਤੇ ਉਹਨਾਂ ਨੂੰ ਮਸਹ ਕਰਦੇ ਆ ਤੇ ਕੰਮਾਂ ਦੇ ਲਈ ਤਿਆਰ ਕਰਦੇ, ਕਿਉਂਕਿ ਦਿਨੋਂ ਦਿਨ ਕਲੀਸਿਆ ਕੀ ਹੋ ਰਹੀ ਸੀ? ਵੱਧ ਰਹੀ ਸੀ। ਇਹਦੀ ਟੈਨਸ਼ਨ ਜਿਹੜੀ ਸੀ, ਇਹ ਯਰੂਸ਼ਲਮ ਨੂੰ ਬਹੁਤ ਸੀ, ਉੱਥੋਂ ਦੇ ਰਹਿਣ ਵਾਲੇ ਅਧਿਕਾਰੀਆਂ ਨੂੰ ਬਹੁਤ ਸੀ ਕਿ ਇਹ ਨਾਮ ਤੇ ਵੱਧਦਾ ਹੀ ਜਾਣ ਡਿਆ ਆ। ਜਿਹੜੇ ਧਰਮ ਗ੍ਰੰਥੀ ਸੀ, ਉਹਨਾਂ ਨੂੰ ਬਹੁਤ ਸੀ। ਹਾਂਜੀ।
ਤਾਂ ਪਰਮੇਸ਼ਰ ਦਾ ਵਚਨ
ਤਾਂ ਪਰਮੇਸ਼ਰ ਦਾ ਵਚਨ ਫੈਲ ਗਿਆ।
ਫੈਲ ਫੈਲਦਾ ਗਿਆ ਅਤੇ ਯਰੂਸ਼ਲਮ ਵਿੱਚ ਚੇਲਿਆਂ ਦੀ ਗਿਣਤੀ ਬਹੁਤ ਵੱਧਦੀ ਜਾਂਦੀ ਸੀ ਅਤੇ ਬਹੁਤ ਸਾਰੇ ਜਾਜਕ ਉਸ ਮੱਤ ਦੇ ਮੰਨਣ ਵਾਲੇ ਹੋ ਗਏ।
ਹਮ। ਬਹੁਤ ਸਾਰੇ ਜਾਜਕ ਜਿਹੜੇ ਧਰਮ ਗ੍ਰੰਥੀ ਸੀ, ਸਿਖਾਉਣ ਵਾਲੇ ਸੀ, ਉਹਨਾਂ ਨੇ ਵੀ, ਜਿਹੜੇ ਆਲੇ ਅਧਿਕਾਰੀ ਸੀ, ਉਹਨਾਂ ਨੇ ਵੀ ਇਹ ਗੱਲ ਨੂੰ ਕਬੂਲ ਕਰ ਲਿਆ ਕਿ ਯੀਸ਼ੂ ਹੀ ਮੁਕਤੀ ਦਾਤਾ ਆ। ਤਾਂ ਉਹਨਾਂ ਦੇ ਵਿੱਚ ਅਧਿਕਾਰੀ, ਚੰਗੇ ਚੰਗੇ ਅਫਸਰ, ਚੰਗੇ ਚੰਗੇ ਘਰਾਣੇ ਜਿਹੜੇ ਸੀ, ਉਹ ਸਾਰੇ ਸ਼ਾਮਲ ਹੋਈ ਜਾਂਦੇ ਸਨ। ਹਾਂਜੀ।
ਇਸਤੀਫਾਨ ਕਿਰਪਾ ਅਤੇ ਸ਼ਕਤੀ ਨਾਲ ਭਰਪੂਰ ਹੋ ਕੇ ਵੱਡੇ ਅਚੰਭੇ ਅਤੇ ਨਿਸ਼ਾਨ ਲੋਕਾਂ ਵਿੱਚ ਕਰਦਾ ਸੀ।
ਆਮੀਨ।
ਆਮੀਨ।
ਭਾਈ ਭੈਣੋ, ਪਿੱਛੇ ਆਪਾਂ ਪਹਿਲਾਂ ਵੇਖਿਆ ਕਿ ਪਹਿਲੀਆਂ ਚਾਰ ਅੰਜੀਲਾਂ ਪਵਿੱਤਰ ਪ੍ਰਭੂ ਯਿਸੂ ਨਾਸਰੀ ਨੇ ਖੁਦ ਜਿਹੜੇ ਕੰਮ ਕੀਤੇ ਨੇ। ਉਸ ਤੋਂ ਬਾਅਦ ਰਸੂਲਾਂ ਦੇ ਕਿਤਾਬ ਇੱਕ ਅਧਿਆਇ ਚ ਅਸੀਂ ਵੇਖਿਆ ਕਿ ਪਰਮੇਸ਼ਵਰ ਦੇ ਆਤਮਾ ਨੇ ਕਰਾਰ ਦਿੱਤਾ ਕਿ ਵਾਅਦਾ ਕੀਤਾ ਕਿ ਮੈਂ ਤੁਹਾਡੇ ਨਾਲ ਰਵਾਂਗਾ ਤੇ ਤੁਹਾਡੇ ਲਈ ਕੰਮ ਹੋਣਗੇ। ਤੇ ਪਰਮੇਸ਼ਵਰ ਦੀ ਆਤਮਾ ਨੇ ਕਰਾਰ ਦਿੱਤਾ ਸੀ ਕਿ ਜਿੰਨਾ ਚਿਰ ਤੁਸੀਂ ਓਨਾ ਚਿਰ ਯਰੂਸ਼ਲਮ ਚ ਰਹੋ, ਜਿੰਨਾ ਚਿਰ ਉੱਪਰੋਂ ਸ਼ਕਤੀ ਨਹੀਂ ਪਾਉਂਦੇ। ਤਾਂ ਜਦੋਂ ਅਸੀਂ ਦੂਜਾ ਚੈਪਟਰ ਵੇਖਿਆ ਤੇ ਪਰਮੇਸ਼ਵਰ ਦਾ ਆਤਮਾ ਉਹਨਾਂ ਦੇ ਉੱਤੇ ਉਤਰਿਆ ਤੇ ਪਤਰਸ ਨੇ ਪ੍ਰਚਾਰ ਕਰਨਾ ਸ਼ੁਰੂ ਕੀਤਾ। ਪੰਜ ਤਿੰਨ ਹਜ਼ਾਰ ਲੋਕ ਬਦਲ ਗਏ।
ਹਾਲੇਲੂਇਆ। ਫਿਰ ਟੋਲੀਆਂ ਬਣ ਬਣ ਕੇ ਆਉਣ ਡਿਆ ਪਏ, ਪੰਜ ਹਜ਼ਾਰ ਲੋਕ ਹੀ ਬਦਲ ਗਏ। ਫਿਰ ਹੁਣ ਕੀ ਹੋਇਆ? ਹੁਣ ਕਲੀਸਿਆ ਵੱਡੀ ਹੋ ਗਈ ਤੇ ਇੱਥੇ ਸੱਤ ਬੰਦੇ ਨੇਕ ਨਾਮ ਚੁਣੇ ਸੀ ਜਿਹੜੇ ਉਹਨਾਂ ਵਿੱਚੋਂ ਹੁਣ ਤੀਜੇ ਨੰਬਰ ਤੇ ਹੁਣ ਕੰਮ ਕਰਨਾ ਕਿਹਨੇ ਸ਼ੁਰੂ ਕਰ ਦਿੱਤਾ ਹੈ? ਚੇਲਿਆਂ ਦੇ ਅਗਾੜੀ ਚੇਲੇ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਆ। ਇਸਤਫਾਨ ਕਿਰਪਾ ਅਤੇ ਸ਼ਕਤੀ ਨਾਲ ਭਰਪੂਰ ਹੋ ਕੇ ਵੱਡੇ ਅਚੰਭੇ ਅਤੇ ਨਿਸ਼ਾਨ ਲੋਕਾਂ ਵਿੱਚ ਕਰਦਾ ਸੀ। ਹਾਲੇਲੂਇਆ। ਪਵਿੱਤਰ ਪ੍ਰਭੂ ਯਿਸੂ ਮਸੀਹ ਦਾ ਧੰਨਵਾਦ, ਜਿਸ ਨੇ ਸਾਡੇ ਕੋਲੋਂ ਕੁਝ ਲੁਕਾਇਆ ਨਹੀਂ, ਕੁਝ ਛੁਪਾਇਆ ਨਹੀਂ, ਆਪਣੀ ਪਾਵਰ ਤੇ ਆਪਣੀ ਸ਼ਕਤੀ ਦੇ ਕੇ ਆਪਣੇ ਦਾਸਾਂ ਦਾਸੀਆਂ ਨੂੰ ਖੜੇ ਕਰਦਾ ਹੈ। ਇਸਤਫਾਨ ਕੰਮ ਕਰਨ ਡਿਆ ਪਿਆ ਸਮਾਜ ਵਿੱਚ। ਹਾਂਜੀ।
ਪਰ ਉਸ ਸਮਾਜ ਵਿੱਚੋਂ ਜੋ ਲਿਬਿਤਾਨੀਆਂ ਦੀ ਕਹਾਉਂਦੀ ਹੈ ਅਤੇ ਕੁਰੇਨੀਆਂ ਅਤੇ ਸਿਕੰਦਰੀਆਂ ਵਿੱਚੋਂ ਅਤੇ ਉਹਨਾਂ ਵਿੱਚੋਂ ਜਿਹੜੇ ਕਲੀਸਿਯਾ ਉੱਤੇ ਆਸੀਆ ਤੋਂ ਆਏ ਸਨ, ਕਈ ਕੁ ਆਦਮੀ ਉੱਠ ਕੇ ਇਸਤੀਫਾਨ ਨਾਲ ਬਹਿਸ ਕਰਨ ਲੱਗੇ।
ਹੂੰ
ਪਰ ਉਹ ਉਸ ਬੁੱਧ ਅਤੇ ਆਤਮਾ ਦਾ, ਜਿਹਦੇ ਨਾਲ ਉਹ ਗੱਲਾਂ ਕਰਦਾ ਸੀ, ਸਾਹਮਣਾ ਨਾ ਕਰ ਸਕੇ।
ਸਾਹਮਣਾ ਨਾ ਕਰ ਸਕੇ, ਕਿਉਂਕਿ ਉਹਦੇ ਵਿੱਚ ਕਿਹਦੀ ਬੁੱਧ ਸੀ?
ਪਰਮੇਸ਼ਰ।
ਪਰਮੇਸ਼ਰ ਦੀ ਬੁੱਧ ਸੀ। ਸੁਲੇਮਾਨ 'ਚ ਕਿਹਦੀ ਬੁੱਧ ਸੀ? ਪਰਮੇਸ਼ਰ ਦੀ ਬੁੱਧ ਸੀ। ਸੁਲੇਮਾਨ ਬਾਰੇ ਵੀ ਆਪਾਂ ਪੜ੍ਹਿਆ ਸੀ ਕਿ ਸਬਾ ਦੀ ਰਾਣੀ ਆਈ ਤੇ ਉਹਨੇ ਆਣ ਕੇ ਉਹਨੂੰ ਬਹੁਤ ਸਾਰੀਆਂ ਗੱਲਾਂ ਪੁੱਛੀਆਂ, ਪਰ ਕੋਈ ਗੱਲ ਇਹੋ ਜਿਹੀ ਨਹੀਂ ਸੀ ਜਿਹਦਾ ਜਵਾਬ ਉਹਨੂੰ ਨਾ ਮਿਲਿਆ ਹੋਵੇ। ਸੁਲੇਮਾਨ ਵਿੱਚ ਪਰਮੇਸ਼ਰ ਦੀ ਬੁੱਧ ਸੀ ਤੇ ਉਹ ਸੁਲੇਮਾਨ ਪਰਮੇਸ਼ਰ ਦਾ ਖਾਸ ਬੰਦਾ ਸੀ। ਤੇ ਇੱਥੇ ਸਤਫਾਨ ਵਿੱਚ ਪਰਮੇਸ਼ਰ ਦੀ ਬੁੱਧ ਵਾ। ਬਹੁਤ ਸਾਰੇ ਲੋਕ ਉੱਠੇ, ਬਹੁਤ ਸਾਰੇ ਲੋਕਾਂ ਨੇ ਸਵਾਲ ਕੀਤੇ, ਪਰ ਕੋਈ ਉਹਨੂੰ ਦਬਾ ਨਹੀਂ ਸਕਿਆ। ਹਾਂਜੀ।
ਫਿਰ ਉਹਨਾਂ ਨੇ ਮਨੁੱਖਾਂ ਨੂੰ ਗੱਠਿਆ ਜਿਹੜੇ ਬੋਲ ਬੋਲੇ ਕਿ ਅਸਾਂ ਇਹਨੂੰ ਮੂਸਾ ਦੇ ਅਤੇ ਪਰਮੇਸ਼ਰ ਦੇ ਵਿਰੁੱਧ ਕੁਫਰ ਬਕਦੇ ਸੁਣਿਆ।
ਫਿਰ ਉਹਨਾਂ ਕੁਝ ਮਨੁੱਖਾਂ ਨੂੰ ਵੱਢੀ ਦਿੱਤੀ ਤੇ ਉਹਨਾਂ ਨੂੰ ਇਸਤਫਾਨ ਦੇ ਖਿਲਾਫ ਖੜਾ ਕੀਤਾ ਕਿ ਇਹ ਇਸਤਫਾਨ ਨੂੰ ਅਸੀਂ ਪ੍ਰਚਾਰ ਕਰਦੇ ਸੁਣਿਆ ਆ ਮੂਸਾ ਦੀ ਗ੍ਰੰਥ ਦੇ ਵਿਰੁੱਧ, ਕਿਉਂਕਿ ਸਾਰੇ ਕਿਹਨੂੰ ਮੰਨ ਰਹੇ ਸੀ? ਮੂਸਾ ਦੇ ਗ੍ਰੰਥ ਨੂੰ ਮੰਨਦੇ ਸੀ। ਮੰਨਦੇ ਤਾਂ ਬਾਈਬਲ ਨੂੰ ਹੀ ਸੀ, ਪਰ ਯੀਸ਼ੂ ਮਸੀਹ ਨੂੰ ਕਬੂਲ ਅਜੇ ਕਰ ਰਹੇ ਨਹੀਂ ਸੀ।
ਨਹੀਂ।
ਜਿਹੜੇ ਸਮਾਜ ਵਾਲੇ ਸੀ, ਹਾਲੇਲੂਇਆ, ਜਿਹੜੇ ਅਧਿਕਾਰੀ ਸੀ, ਹੈ ਸਾਰੇ ਯਹੂਦੀ ਸੀ। ਹਾਲੇਲੂਇਆ।
ਹਾਲੇਲੂਇਆ।
ਪਰ ਉੱਥੇ ਇਸਤਫਾਨ ਦੇ ਝੂਠੇ ਗਵਾਹ ਖੜੇ ਕਰਕੇ ਤੇ ਉਹਨਾਂ ਨੇ ਇਸਤਫਾਨ ਨੂੰ ਪਥਰਾਓ ਕਰਨ ਦੇ ਲਈ ਤਿਆਰ ਕਰ ਦਿੱਤਾ। ਤੇਰਾਂ ਵਚਨ ਪੜ੍ਹੀਏ।
ਉਹਨਾਂ ਨੇ ਝੂਠੇ ਗਵਾਹਾਂ ਨੂੰ ਖੜੇ ਕੀਤਾ ਜੋ ਬੋਲੇ ਕਿ ਇਹ ਮਨੁੱਖ ਇਸ ਪਵਿੱਤਰ ਸਥਾਨ ਅਤੇ ਸ਼ਰ੍ਹਾ ਦੇ ਵਿਰੁੱਧ ਬੋਲਣ ਤੋਂ ਨਹੀਂ ਹਟਦਾ। ਅਸਾਂ ਤਾਂ ਉਹਨੂੰ ਇਹ ਆਖਦੇ ਸੁਣਿਆ ਹੈ ਕਿ ਇਹ ਯੀਸ਼ੂ ਨਾਸਰੀ ਇਸ ਸਥਾਨ ਨੂੰ ਢਾਹ ਦੇਵੇਗਾ ਅਤੇ ਜਿਹੜੀਆਂ ਰੀਤਾਂ ਮੂਸਾ ਨੇ ਸਾਨੂੰ ਸੌਂਪੀਆਂ, ਉਹਨਾਂ ਨੂੰ ਬਦਲ ਦੇਵੇਗਾ।
ਜਦ ਉਹਨਾਂ ਸਭਨਾਂ ਨੇ ਜਿਹੜੇ ਮਹਾਸਭਾ ਵਿੱਚ ਬੈਠੇ ਸਨ ਉਹਦੀ ਵੱਲ ਧਿਆਨ ਕੀਤਾ, ਤਾਂ ਉਹਦਾ ਮੂੰਹ ਦੂਤ ਦੇ ਮੂੰਹ ਵਰਗਾ ਡਿੱਠਾ।
ਆਮੀਨ।
ਆਮੀਨ।
ਇਸਤਫਾਨ ਤੇ ਨੂਰ ਸੀ, ਇਸਤਫਾਨ ਤੇ ਜਲਾਲ ਸੀ ਪਰਮੇਸ਼ਵਰ ਦਾ। ਤਾਂ ਉਹ ਜਦੋਂ ਸਾਰੇ ਅਧਿਕਾਰੀਆਂ ਨੇ ਉੱਥੇ ਵੇਖਿਆ ਉਹਦੇ ਵੱਲ, ਤਾਂ ਉਹਦਾ ਚਿਹਰਾ ਜਿਹੜਾ ਸੀ ਉਹ ਚਮਕ ਰਿਹਾ ਸੀ ਤੇ ਜਲਾਲ ਦੇ ਨਾਲ ਭਰਿਆ ਹੋਇਆ ਸੀ। ਸੋ ਭਾਈ ਭੈਣੋ, ਇਸ ਸੇਵਾ ਦਾ ਆਰੰਭ, ਕਲੀਸਿਆ ਕਿੱਦਾਂ ਸਥਾਪਿਤ ਹੋਈ, ਅੱਜ ਦੀ ਕਲੀਸਿਆ ਬਣਨ ਵਾਸਤੇ ਕਿੰਨੇ ਕੁਰਬਾਨ ਹੋ ਗਏ। ਚੇਲਿਆਂ ਦੇ ਬਾਰੇ ਆਪਾਂ ਵੇਖਿਆ ਸੀ ਕਿ ਕਿੰਨੇ ਚੇਲੇ ਕਿਹੜੀ ਕਿਹੜੀ ਜਗ੍ਹਾ ਤੇ ਕੁਰਬਾਨ ਕਰ ਦਿੱਤੇ ਗਏ, ਕਤਲ ਕਰ ਦਿੱਤੇ ਗਏ, ਇਸ ਕਰਕੇ ਕਿ ਉਹ ਮਸੀਹ ਦਾ ਪ੍ਰਚਾਰ ਕਰਦੇ ਸੀ। ਤੇ ਅੱਜ ਇਸਤਫਾਨ ਜਿਹੜਾ ਆ ਉਹ ਵੀ ਤਿਆਰ ਵਾ, ਤੇ ਕੱਲ੍ਹ ਆਪਾਂ ਪ੍ਰਭੂ ਯੀਸ਼ੂ ਦੀ ਕਿਰਪਾ ਦੇ ਨਾਲ ਇਸਤਫਾਨ ਦਾ ਉਪਦੇਸ਼ ਤੇ ਉਹਦੀ ਸ਼ਹੀਦੀ ਨੂੰ ਵੇਖਾਂਗੇ। ਪ੍ਰਭੂ ਯੀਸ਼ੂ ਤੁਹਾਨੂੰ ਇਹਨਾਂ ਵਚਨਾਂ ਨਾਲ ਆਸ਼ੀਸ਼ ਕਰੇ ਤਾਂ ਬਰਕਤ ਦੇ। ਅੱਜ ਅਸੀਂ ਕੀ ਸਿੱਖਿਆ ਹੈ? ਸੱਤ ਨੇਕ ਨਾਮ ਬੰਦੇ। ਕਿਹੜੇ ਬੰਦੇ ਚੁਣਨੇ ਆ? ਜਦੋਂ ਅਸੀਂ ਕੋਈ ਫੈਸਲਾ ਲੈਣਾ ਤਾਂ ਨੇਕ ਨਾਮ ਬੰਦੇ ਉਹਦੇ ਵਿੱਚ ਹੋਣੇ ਚਾਹੀਦੇ ਆ, ਜਿਹੜੇ ਘਾਟਾ ਨਾ ਪਾਉਣ, ਜਿਹੜੇ ਪਰੇਸ਼ਾਨੀ ਨਾ ਖੜੀ ਕਰਨ, ਦੂਜਿਆਂ ਦੀ ਟਹਿਲ ਸੇਵਾ ਕਰਨ ਵਾਲੇ ਹੋਣ। ਸਾਡੇ ਵਿੱਚ ਕਿਹੜਾ ਮਨ ਹੋਣਾ ਚਾਹੀਦਾ ਆ? ਦੂਜਿਆਂ ਦੀ ਟਹਿਲ ਸੇਵਾ ਵਾਲਾ ਮਨ ਹੋਣਾ, ਦੂਜਿਆਂ ਦਾ ਆਦਰ ਕਰਨ ਵਾਲਾ ਮਨ ਹੋਣਾ ਚਾਹੀਦਾ। ਇਹ ਸਾਨੂੰ ਸਿਖਾਇਆ ਆ, ਕਿਉਂਕਿ ਜਿਹੜੇ ਚੇਲਿਆਂ ਨੇ ਬੰਦਿਆਂ ਨੂੰ ਖੜੇ ਕੀਤਾ ਤੇ ਉਹਨਾਂ ਨੇ ਸੱਤ ਨੇਕ ਨਾਮ ਬੰਦੇ ਚੁਣੇ, ਜਿਨ੍ਹਾਂ ਵਿੱਚ ਕੀ ਆ? ਬੁੱਧ ਵਾ, ਬੁੱਧ ਨਾਲ ਭਰਪੂਰ ਨੇ। ਹਾਲੇਲੂਇਆ। ਉਹਨਾਂ ਨੇ ਪੱਖਪਾਤ ਨਹੀਂ ਕੀਤਾ ਵੀ ਆਹ ਬੰਦਾ ਅਮੀਰ ਵਾ, ਇਹਨੇ ਸੋਹਣੇ ਕੱਪੜੇ ਪਾਏ ਨੇ, ਇਹ ਜਵਾਨ ਵਾ, ਜਾਂ ਇਹ ਚੰਗੇ ਕਿਸੇ ਘਰਾਣੇ ਨੂੰ ਬਿਲੋਂਗ ਕਰਦਾ ਆ। ਨਹੀਂ ਨਹੀਂ, ਉਹਨਾਂ ਨੇ ਆਤਮਾ ਤੇ ਸੱਚਾਈ ਨਾਲ ਚੱਲਣ ਵਾਲੇ ਲੋਕਾਂ ਨੂੰ ਚੁਣਿਆ। ਜਦੋਂ ਉਹਨਾਂ ਨੇ ਚੁਣਿਆ ਆ ਤੇ ਅੱਜ ਤੀਜੇ ਲੋਕ ਜਿਹੜੇ ਉਹ ਕੰਮ ਕਰਨੇ ਸ਼ੁਰੂ ਹੋ ਗਏ। ਪਹਿਲਾਂ ਯੀਸ਼ੂ ਮਸੀਹ, ਫਿਰ ਉਹਦੇ ਬਾਰਾਂ ਚੇਲੇ। ਅੱਜ ਚੇਲਿਆਂ ਨੇ ਅਗਾੜੀ ਚੇਲੇ ਜਿਹੜੇ ਉਹ ਤਿਆਰ ਕਰ ਦਿੱਤੇ ਨੇ। ਕੀ ਕਰਨ ਵਾਸਤੇ? ਪਰਮੇਸ਼ਰ ਦੇ ਕੰਮ ਨੂੰ ਅੱਗੇ ਵਧਾਉਣ ਵਾਸਤੇ। ਸੋ ਭਾਈ ਭੈਣੋ, ਆਪ ਕੀ ਕਰ ਰਹੇ ਨੇ? ਉਹ ਪ੍ਰਾਰਥਨਾ ਕਰ ਰਹੇ ਨੇ। ਸਾਡੀ ਸਭ ਤੋਂ ਵੱਡੀ ਪਾਵਰ ਕਿਹੜੀ ਆ? ਪ੍ਰਾਰਥਨਾ। ਦਿਨ ਪ੍ਰਾਰਥਨਾ, ਦੁਪਹਿਰੇ ਪ੍ਰਾਰਥਨਾ, ਸ਼ਾਮੀ, ਕੋਈ ਟਾਈਮ ਨਹੀਂ ਹੈ। ਜਦੋਂ ਤੁਹਾਡਾ ਰੁਖ ਪੈਂਦਾ ਹੈ, ਜਦੋਂ ਤੁਹਾਡਾ ਰੁਖ ਪੈਂਦਾ ਹੈ, ਕੋਈ ਟਾਈਮ ਨਹੀਂ ਹੈ। ਹਾਲੇਲੂਇਆ। ਉਸੇ ਵੇਲੇ ਤੁਸੀਂ ਪ੍ਰਾਰਥਨਾ ਕਰੋ, ਫਿਰਦੇ ਤੁਰਦੇ ਕਰੋ, ਬੈਠ ਕੇ ਕਰੋ, ਘੁੱਟਣੇ ਟੇਕ ਕੇ ਕਰੋ, ਹੱਥ ਖੜੇ ਕਰਕੇ ਕਰੋ, ਜਿੱਦਾਂ ਵੀ ਤੁਹਾਡੇ ਕੋਲ ਹੁੰਦਾ ਹੈ ਪ੍ਰਾਰਥਨਾ ਕਰੋ, ਪ੍ਰਭੂ ਤੁਹਾਡੀ ਸੁਣੇਗਾ। ਪਰਮੇਸ਼ਰ ਦੇ ਪਾਕ ਕਲਾਮ ਤੇ ਪੜ੍ਹੇ ਸੁਣੇ ਜਾਣ ਤੇ ਬਰਕਤ ਮਿਲੇ। ਆਮੀਨ। ਔਰ ਸਭ ਅੱਖਾਂ ਨੂੰ ਬੰਦ ਕਰਾਂਗੇ, ਪ੍ਰਾਰਥਨਾ ਕਰਾਂਗੇ।
ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ, ਪਿਤਾ ਪ੍ਰਭੂ ਯਿਸੂ ਨਾਸਰੀ ਜੀ, ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ ਹਾਂ ਅੱਜ ਦੀ ਸੁਬਹ ਦੇ ਲਈ ਪਿਤਾ ਪਰਮੇਸ਼ਵਰ, ਸਮੇਂ ਦੇ ਲਈ ਪਿਤਾ ਪ੍ਰਭੂ, ਤੁਹਾਡੇ ਪਿਆਰ ਤੇ ਕਿਰਪਾ ਦੇ ਲਈ। ਤੁਸੀਂ ਸੰਭਾਲਿਆ ਰਾਤ ਭਰ, ਅੱਜ ਦਾ ਦਿਨ ਬਖਸ਼ਿਆ, ਦਿਨ ਦੀਆਂ ਬਰਕਤਾਂ ਬਖਸ਼ੀਆਂ ਨੇ, ਹਾਸਲ ਕਰਨ ਤਾਕਤ ਬਖਸ਼ੋ। ਰੂਹ, ਪ੍ਰਾਣ, ਜਿਸਮ, ਜਾਨ, ਬਾਲ ਬੱਚੇ, ਘਰ ਪਰਿਵਾਰ, ਨਗਰ, ਕਲੀਸਿਆ, ਚਰਚ, ਇਹ ਨਗਰ ਤੁਹਾਡੇ ਹੱਥਾਂ ਵਿੱਚ। ਬੱਚਿਆਂ ਤੋਂ ਬਜ਼ੁਰਗਾਂ ਤੱਕ ਸੁੱਖ ਵਰਤਾਓ, ਸਭ ਸਰੀਰਾਂ ਤੇ ਸੁੱਖ ਵਰਤਾਓ, ਸਭ ਸਰੀਰਾਂ ਨੂੰ ਸਿੱਧੇ ਰਾਹ ਪਾਓ। ਪ੍ਰਭੂ, ਤੁਹਾਡੀ ਮਹਿਮਾ ਤੇ ਵਡਿਆਈ ਹੋਵੇ। ਸਾਰੇ ਬੋਝ ਉਠਾ ਲਏ, ਧੰਨਵਾਦ ਕਰਦੇ। ਦਿਨ ਬਿਨਾਂ ਪਰੇਸ਼ਾਨੀ ਪਾਸ ਹੋ ਰਿਹਾ ਪ੍ਰਭੂ ਜੀ, ਵਿਸ਼ਵਾਸ ਕਰਦੇ ਹਾਂ। ਔਰ ਪਿਤਾ ਪਰਮੇਸ਼ਰ, ਹਰ ਪ੍ਰਕਾਰ ਦਾ ਡਰ ਜ਼ਿੰਦਗੀ ਚੋਂ ਖਤਮ ਕਰ ਦਿੱਤਾ, ਧੰਨਵਾਦ ਕਰਦੇ ਹਾਂ। ਮੰਗਦੇ ਹਾਂ ਆਪਣੇ ਜੀਵਤ ਪ੍ਰਭੂ ਯੀਸ਼ੂ ਦੇ ਪਾਕ ਨਾਮ 'ਚ, ਆਮੀਨ। Hallelujah, hallelujah, hallelujah. Good morning, have a nice day. ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ ਸਾਰੇ ਕੰਮਾਂ ਦੇ ਵਿੱਚ।